ਜਿਸ ਤਰੀਕੇ ਨਾਲ ਤਿਉਹਾਰਾਂ ਦਾ ਸੀਜ਼ਨ ਨਜ਼ਦੀਕ ਆ ਰਿਹਾ ਤੇ ਲਗਾਤਾਰ ਹੁਣ ਜੀਐਸਟੀ ਡਿਪਾਰਟਮੈਂਟ ਵੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ। ਦੱਸ ਦਈਏ ਕਿ ਜੀਐਸਟੀ ਵਿਭਾਗ ਦੇ ਵੱਲੋਂ B to C ਦੇ ਜਿਹੜੇ ਗਾਹਕ ਹੈ, ਉਹਨਾਂ ਦੀ ਚੈਕਿੰਗ ਕੀਤੀ ਗਈ। ਦੱਸ ਦਈਏ ਕਿ ਇਹ ਜਿਹੜੀ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ, ਚੌੜਾ ਬਾਜ਼ਾਰ ਦੇ ਨਾਲ ਲੱਗਦੇ ਮੀਨਾ ਬਾਜ਼ਾਰ, ਦਾਲ ਬਾਜ਼ਾਰ ਅਤੇ ਹੋਰ ਕਈ ਬਾਜ਼ਾਰਾਂ ਦੇ ਵਿੱਚੋਂ ਖਰੀਦੀ ਕਰਕੇ ਨਿਕਲ ਰਹੇ ਗਾਹਕਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੀਐਸਟੀ ਵਿਭਾਗ ਜਿਹੜੇ ਰਿਟੇਲ ਗਾਹਕ ਹੈ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਸਮਾਨ ਦੀ ਚੈਕਿੰਗ ਕੀਤੀ ਅਤੇ ਉਹਨਾਂ ਤੋਂ ਸਮਾਨ ਦਾ ਬਿੱਲ ਤੱਕ ਪੁੱਛ ਲਿਆ ਅਤੇ ਕਈ ਦੁਕਾਨਦਾਰਾਂ ਵੱਲੋਂ ਬਿੱਲ ਨਾ ਦਿੱਤੇ ਗਏ ਅਤੇ ਇਸ ਮੌਕੇ ਜੀਐਸਟੀ ਵਿਭਾਗ ਦੇ ਵੱਲੋਂ ਉਹਨਾਂ ਨੂੰ ਨੋਟਿਸ ਤੱਕ ਜਾਰੀ ਕਰ ਦਿੱਤੇ ਗਏ। ਇਸ ਮੌਕੇ ਜੀਐਸਟੀ ਵਿਭਾਗ ਦੇ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ। SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅਸ਼ਵਨੀ ਕੁਮਾਰ।
ਅਸ਼ਵਨੀ ਜੀ, ਕਿਹੜੇ ਡਿਪਾਰਟਮੈਂਟ ਤੋਂ?
ਜੀਐਸਟੀ ਡਿਪਾਰਟਮੈਂਟ।
ਤੇ ਸਰ, ਅੱਜ ਅ, ਦੇਖਿਆ ਚੈਕਿੰਗ ਕਰ ਰਹੇ ਹੋ, ਕਿਸ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਅਸੀਂ ਇੱਥੇ ਜੀਐਸਟੀ ਡਿਪਾਰਟਮੈਂਟ ਵੱਲੋਂ B to C bills ਜਿਹੜੇ ਹੁੰਦੇ ਹੈਗੇ, B to C means ਜਿਹੜਾ ਹੈਗਾ ਕਸਟਮਰ ਨੂੰ ਜਿਹੜਾ ਹੈਗਾ ਬਿੱਲ ਇਸ਼ੂ ਕੀਤਾ ਜਾਂਦਾ ਦੁਕਾਨਦਾਰ ਵੱਲੋਂ, ਉਸ ਦੀ ਜਿਹੜੀ ਹੈਗੀ ਚੈਕਿੰਗ ਕਰਨ ਵਾਸਤੇ ਆਏ ਆ।
ਜੀ।
ਆਪ ਤੁਸੀਂ ਵੀ ਜਾਂਦੇ ਹੋਵੋਗੇ ਬਾਜ਼ਾਰ 'ਚ ਸਮਾਨ ਲੈਂਦੇ ਹੈਗੇ ਆ ਤਾਂ ਉੱਥੇ ਦੇਖਦੇ ਆ ਆਪਣੇ ਕੋਲ ਬਿੱਲ ਨਹੀਂ ਮਿਲਦਾਗਾ, ਤਾਂ ਅਸੀਂ ਉਹਨਾਂ ਨੂੰ ਰੋਕ ਕੇ ਅਸੀਂ ਪੁੱਛਦੇ ਹਾਂ ਵੀ ਤੁਹਾਡੇ ਕੋਲ ਬਿੱਲ ਹੈ?
ਬਿਲਕੁਲ ਜੀ। ਜੀ।
ਤਾਂ ਉਹ ਕਹਿੰਦੇ ਵੀ ਸਾਡੇ ਕੋਲ ਬਿੱਲ ਨਹੀਂ ਹੈਗਾ। ਤਾਂ ਫਿਰ ਅਸੀਂ ਉੱਥੇ ਦੁਕਾਨਦਾਰ ਕੋਲ ਜਾਂਦੇ ਹੈਗੇ ਆ, ਅਸੀਂ ਕਹਿੰਦੇ ਵੀ ਬਿੱਲ ਕਿਉਂ ਨਹੀਂ ਇਸ਼ੂ ਕਰ ਰਹੇ ਹੈਗੇ ਗੇ?
ਜੀ। ਜੀ।
ਠੀਕ ਹੈ, ਜਿਹੜਾ ਬਿੱਲ ਇਸ਼ੂ ਹੋ ਰਿਹਾ ਹੈਗਾ, ਠੀਕ ਹੈ, ਜਿੱਥੇ ਨਹੀਂ ਹੋ ਰਿਹਾ ਹੈਗਾ ਉੱਥੇ ਨਾਲ ਦੀ ਨਾਲ ਅਸੀਂ ਜਿਹੜਾ ਹੈਗਾ ਉਸ ਨੂੰ ਵਾਰਨਿੰਗ ਦਿੰਦੇ ਹੈਗੇ ਆ, ਜੋ ਬਣਦੀ ਕਾਰਵਾਈ ਉਸ ਤਰੀਕੇ ਨਾਲ ਅਸੀਂ ਕਰਦੇ ਹੈਗੇ ਆ।
ਤੇ ਸਰ, ਕਿਹੜੇ ਕਿਹੜੇ ਬਾਜ਼ਾਰ 'ਚ ਚੈਕਿੰਗ ਕੀਤੀ ਗਈ?
ਵੈਸੇ ਤਾਂ ਸਾਰੇ ਲੁਧਿਆਣੇ ਦੇ ਵਿੱਚ ਵੀ ਚੈਕਿੰਗ ਹੋ ਰਹੀ ਹੈਗੀ ਆ। ਅਸੀਂ ਜਿਹੜਾ ਹੈਗਾ ਬਿਜਲੀ ਮਾਰਕੀਟ, ਕੇਸਰਗੰਜ ਮੰਡੀ, ਚੌੜਾ ਬਾਜ਼ਾਰ ਜਿਹੜਾ ਹੈਗਾ, ਬਾਕੀ ਸਾਰੀਆਂ ਹੋਰ ਵੀ ਟੀਮਾਂ ਹੈਗੀਆਂ, ਉਹ ਇਹ ਕੰਮ ਕਰ ਰਹੀਆਂ ਹੈਗੀਆਂ।
ਤੇ ਸਰ, ਕਿਸੇ ਨੂੰ ਇਹਦੇ 'ਚ ਜੁਰਮਾਨਾ ਲਗਾਇਆ ਗਿਆ, ਕੋਈ ਕਾਰਵਾਈ ਕੀਤੀ ਗਈ ਫਿਲਹਾਲ?
ਕਾਰਵਾਈ ਨਹੀਂ, ਕਾਰਵਾਈ ਦੇ ਵਿੱਚ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਸੈਕਸ਼ਨ ਇੱਕ ਸੌ ਬਾਈ ਦੇ ਵਿੱਚ ਜਿਹੜਾ ਹੈਗਾ ਨੋਟਿਸ ਇਸ਼ੂ ਕਰ ਰਹੇ ਹੈਗੇ।
ਜੀ।
ਉਸ ਦੇ ਵਿੱਚ ਜਿਹੜਾ ਹੈਗਾ ਜੇ ਬਗੈਰ ਬਿੱਲ ਤੋਂ ਮਾਲ ਜਾ ਰਿਹਾ ਹੁੰਦਾ ਹੈਗਾ ਤਾਂ ਜੀਐਸਟੀ ਐਕਟ ਐਕਟ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਕਿ ਤੁਸੀਂ ਸੈਕਸ਼ਨ ਇੱਕ ਸੌ ਬਾਈ ਦੇ ਵਿੱਚ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਤੋਂ ਜਿਹੜਾ ਹੈਗਾ ਪੈਨਲਟੀ ਭਰਵਾ ਸਕਦੇ ਹੈਗੇ ਆ। ਤਾਂ ਉਹ ਦੱਸਦੇ ਹੈਗੇ ਵੀ ਅਸੀਂ ਬਿੱਲ ਕਿਉਂ ਨਹੀਂ ਕੱਟਿਆ, ਉਹਦਾ ਕਾਰਨ ਕੀ ਹੈ, ਕਿਉਂਕਿ ਮੌਕਾ ਜ਼ਰੂਰ ਦੇਣਾ ਬਣਦਾ ਹੈਗਾ। ਇਸ ਕਰਕੇ ਪਹਿਲਾਂ ਨੋਟਿਸ ਦਿੱਤਾ ਜਾਂਦਾ ਹੈਗਾ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਦੀ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਂਦੀ ਹੈਗੀ ਹੈ।
ਤੇ ਸਰ, ਅ, ਕੋਈ ਵੀ ਅ, ਜਿੰਨੇ ਕੋਈ ਤੁਸੀਂ ਬੰਦੇ ਰੋਕੇ ਆ, ਕਿੰਨਿਆਂ ਕੋ ਬਿੱਲ ਮਿਲਿਆ, ਕਿੰਨਿਆਂ ਕੋ ਨਹੀਂ ਮਿਲਿਆ ਆਲਮੋਸਟ?
ਇਸ ਦੇ ਵਿੱਚ ਜਿਹੜਾ ਹੈਗਾ ਅਸੀਂ ਪੰਜਾਹ ਤੋਂ ਸੱਠ ਜਿਹੜੇ ਹੈਗੇ ਆ ਬੰਦੇ ਰੋਕੇ। ਉਸ ਦੇ ਵਿੱਚ ਜਿਹੜਾ ਹੈਗਾ ਜਿਨ੍ਹਾਂ ਕੋਲ ਬਿੱਲ ਸੀਗੇ ਉਹਨਾਂ ਦੇ ਬਿੱਲ ਦੀ ਕਾਪੀ ਲਿੱਤੀ ਤਾਂ ਕਿ ਕੱਲ੍ਹ ਨੂੰ ਉਹ ਅਕਾਊਂਟ ਫੋਰ ਕਰ ਲੈਣ। ਠੀਕ ਹੈ, ਜਿਨ੍ਹਾਂ ਦੇ ਨਹੀਂ ਹੈਗਾ ਗਾ ਉਹਨਾਂ ਤੋਂ ਅਸੀਂ ਜਿਹੜਾ ਹੈਗਾ ਸਾਡੇ ਬੰਦੇ ਜਾ ਕੇ ਉਹਨਾਂ ਨੂੰ ਇਸ ਚੀਜ਼ ਲਈ ਐਡਵਾਈਜ਼ ਕਰਦੇ ਹੈਗੇ ਆ, ਉਹਨਾਂ ਨੂੰ ਦੱਸਦੇ ਹੈਗੇ ਆ ਤੇ ਬਿੱਲ ਕਟਵਾ ਕੇ ਉਹਨਾਂ ਨੂੰ ਦਿੰਦੇ ਹੈਗੇ ਆ।
ਸਰ, ਇਹ ਸਪੈਸ਼ਲ ਫੈਸਟੀਵਲ ਕਰਕੇ ਇਹ ਮੁਹਿੰਮ ਚੱਲ ਰਹੀ ਹੈ ਜਾਂ ਰੈਗੂਲਰ ਚੱਲਦੀ ਰਹਿੰਦੀ ਹੈ?
ਇਹ ਜਿਵੇਂ ਅੱਗੇ ਸਾਨੂੰ ਆਰਡਰਸ ਹੋਣਗੇ ਉਸ ਦੇ ਅਕੋਰਡਿੰਗ ਹੋਊਗਾ। ਬਾਕੀ ਫੈਸਟੀਵਲ ਸੀਜ਼ਨ ਦਾ ਤਾਂ ਇਫੈਕਟ ਹੈ ਹੀ, ਉਸ ਚੀਜ਼ ਨੂੰ ਤਾਂ ਜਿਹੜਾ ਹੈਗਾ ਕਰਦੇ ਹੀ ਆ, ਕਿਉਂਕਿ ਜਿਵੇਂ ਰਿਟਰਨਸ ਦੇਖੀਆਂ ਹੈਗੀਆਂ B to C ਦੇ ਵਿੱਚ ਘੱਟ ਬਿਲਿੰਗ ਹੋ ਰਹੀ ਹੈਗੀ ਆ, ਤਾਂ ਉਸ ਤਰੀਕੇ ਨਾਲ ਚੱਲ ਰਿਹਾ ਹੈਗਾ।
ਠੀਕ ਹੈ।